ਪੰਚ ਸਾਹਿਬ ਦੁਦਾਰ ਸਿੰਘ ਜੀ ਪੰਚ, ਹਰਪਾਲ ਸਿੰਘ ਜੀ ਪਾਲਾ ਬਾਈ, ਬਾਲੀਵੁੱਡ ਸਟੂਡੀਓ ਸਾਡਾ ਸੋਨੀ ਬਾਈ, ਭੁਪਿੰਦਰ ਸਿੰਘ ਜੀ ਡੀਜੇ ਸਾਊਂਡ ਲੱਕੀ ਬਾਈ, ਬਹੁਤ ਪਿਆਰੀ ਸਾਊਂਡ ਆ ਵੀਰ ਦੇ। ਦਿਲਬਾਗ ਸਿੰਘ ਜੀ ਸਾਡੇ ਪੰਚ ਸਾਹਿਬ, ਗੁਰਪ੍ਰੀਤ ਸਿੰਘ ਜੀ ਪੰਚ, ਕੁਲਦੀਪ ਕੌਰ ਪੰਚ, ਸੁਰਿੰਦਰ ਕੌਰ ਪੰਚ, ਦਵਿੰਦਰ ਸਿੰਘ ਜੀ ਪੱਤਰਕਾਰ ਸਾਹਿਬ, ਮੇਰਾ ਬਹੁਤ ਪਿਆਰਾ ਵੀਰ ਸਰਜੀਤ ਸਿੰਘ ਜੀ ਭੋਲੋ, ਇਸ ਨਗਰ ਦਾ ਮਹਾਨ ਚੋਟੀ ਦਾ ਲਖਾਰੀ, ਵੱਖੋ ਵੱਖਰੇ ਕਬੱਡੀ ਕੱਪਾਂ ਦੇ ਵੀਰ ਦੇ ਸ਼ੇਰ ਬੋਲੇ ਜਾਂਦੇ ਆ। ਉੱਥੇ ਹਰਪ੍ਰੀਤ ਸਿੰਘ ਜੀ ਭਾਈ ਕਨਈਆ ਸੇਵਾ ਸੁਸਾਇਟੀ, ਨੰਬਰਦਾਰ ਕਰਮਜੀਤ ਸਿੰਘ ਜੀ, ਸਾਬਕਾ ਪੰਚ ਬਬਲਜੀਤ ਕੌਰ ਸਾਡੀ ਭੈਣ, ਜਿਨ੍ਹਾਂ ਨੇ ਛੋਟੇ ਇਹਨਾਂ ਬੱਚਿਆਂ ਨੂੰ ਸ਼ਿੰਗਾਰਿਆ ਬੜੇ ਵਧੀਆ ਤਰੀਕੇ ਦੇ ਨਾਲ। ਉੱਥੇ ਮਾਸਟਰ ਹਰਬੰਸ ਸਿੰਘ ਜੀ ਤੇ ਨਾਲ ਰੀਵਨ ਕੱਟਣ ਦੀ ਜਿਹੜੀ ਰਸਮ ਆਪਣੇ ਮੁਬਾਰਕਾਂ ਦੇ ਨਾਲ ਸਰਦਾਰ ਕੁਲਵੰਤ ਸਿੰਘ ਜੀ ਗੋਡੂ ਘੁੜਾਣੀ ਸਾਹਿਬ, ਉੱਘੇ ਸਮਾਜ ਸੇਵੀ ਨੇ, ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਇੱਕ ਰੀਬਨ ਕੱਟਿਆ ਜਾਵੇਗਾ। ਉਸ ਤੋਂ ਬਾਅਦ ਲਗਾਤਾਰ ਦੋ ਤਿੰਨ ਘੰਟੇ ਦਾ ਜਿੱਦਾਂ ਵੀ ਪ੍ਰੋਗਰਾਮ ਚੱਲੇਗਾ, ਸੁੰਦਰ ਸੁੰਦਰ ਜਿਹੜੀਆਂ ਬੋਲੀਆਂ ਪੈਣਗੀਆਂ, ਭੰਗੜੇ ਪੈਣਗੇ, ਅੱਜ ਨੱਚ ਟੱਪ ਕੇ ਹਾਜ਼ਰੀ ਲਾਵਾਂਗੇ ਪਿੰਡ ਧੌਲ ਖੁਰਦ ਦੀ ਧਰਤੀ, ਕਿਉਂਕਿ ਧੌਲ ਕਲਾਂ ਇਕੱਠੇ ਦੇ ਪਿੰਡ ਨੇ। ਮੈਂ ਬਿੰਦਰ ਵੀਰ ਨੂੰ ਬੇਨਤੀ ਕਰਾਂਗਾ ਵੀ ਰੀਬਨ ਕੱਟਿਆ ਜਾਵੇ ਤਾਂ ਜੋ ਆਪਾਂ ਤਾੜੀਆਂ ਦੇ ਨਾਲ। ਵਾਹ ਜੀ ਵਾਹ, ਸਾਡੇ ਕਿਉਂਕਿ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਚਰਨਾਂ ਦੀ ਚੱਪਾ ਚੱਪਾ ਸ਼ੋਭ ਪ੍ਰਾਪਤ ਧਰਤੀ ਹੈ ਕਿ ਬਾਜਾਂ ਵਾਲਿਆ ਅਨੰਦਪੁਰ ਛੱਡ ਦਿੱਤਾ, ਬਾਜ ਕਿਸੇ ਪਾਸੇ ਤੇ ਘੋੜਾ ਕਿਸੇ ਪਾਸੇ, ਬੜਾ ਖੂਨ ਡੋਲਿਆ ਇਸ ਦੇਸ਼ ਲਈ, ਥੋੜਾ ਕਿਸੇ ਪਾਸੇ ਤੇ ਥੋੜਾ ਕਿਸੇ ਪਾਸੇ, ਚਾਰ ਪੁੱਤ ਵਾਰੇ ਇਸ ਰੰਗਲੇ ਪੰਜਾਬ ਤੋਂ, ਜੋੜਾ ਕਿਸੇ ਪਾਸੇ ਤੇ ਜੋੜਾ ਕਿਸੇ ਪਾਸੇ, ਮਾਛੀਵਾੜੇ ਦੇ ਜੰਗਲਾਂ 'ਚ ਆਣ ਸੁੱਤਾ, ਕਲਗੀ ਕਿਸੇ ਪਾਸੇ ਤੇ ਤੋੜਾ ਕਿਸੇ ਪਾਸੇ। ਜ਼ੋਰਦਾਰ ਤਾੜੀ ਲਾ ਦੀ ਆਪਾਂ। ਇਹਨੇ ਸਨ ਸਾਡੇ ਸਰਦਾਰ ਕੁਲਵੰਤ ਸਿੰਘ ਜੀ ਗੁੱਡੂ ਘੜਾਣੀ ਸਾਹਿਬ, ਜਿਨ੍ਹਾਂ ਦਾ ਬਹੁਤ ਵੱਡਾ ਨਾਮ ਇਸ ਇਲਾਕੇ ਦੇ ਵਿੱਚ, ਬਾਬੇ ਨਾਨਕ ਨੇ ਬੜੀ ਵਧੀਆ ਸੇਵਾ ਲਾਈ ਹੈ, ਕਿਉਂਕਿ ਉੱਘੇ ਸਮਾਜ ਸੇਵੀ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਹੈ ਕਿ ਪੰਜਾਬ ਮੇਰਿਆ ਮੰਗਾ ਮੈਂ ਖੈਰ ਤੇਰੀ, ਪੰਜਾਬ ਮੇਰਿਆ ਮੰਗਾ ਮੈਂ ਖੈਰ ਤੇਰੀ, ਕਿ ਆਂਚ ਆਵੇ ਨਾ ਹਵਾਵਾਂ ਤੱਤੀਆਂ ਦਾ, ਪਿੱਪਲਾਂ ਉੱਤੇ ਪੈਂਦੀਆਂ ਰਹਿਣ ਪੀਂਘਾਂ, ਪਿਆਰ ਟੁੱਟੇ ਨਾ ਸੋਹਣੀਆਂ ਸੱਸੀਆਂ ਦਾ, ਖੇਡਾਂ ਖੇਡਦੇ ਰਹਿਣ ਜਵਾਨ ਤੇਰੇ, ਨਾਸ਼ ਹੋ ਜੇ ਨਸ਼ੇ ਦੀਆਂ ਹੱਟੀਆਂ ਦਾ, ਰਾਜ ਲਖੇੜੀਏ ਗੁਰੂਆਂ ਦੀ ਧਰਤ ਉੱਤੇ, ਕਤਲ ਹੋਵੇ ਨਾ ਕਦੇ ਵੀ ਬੱਚਿਆਂ ਦਾ, ਕਤਲ ਹੋਵੇ ਨਾ ਕਦੇ ਵੀ ਬੱਚਿਆਂ ਦਾ। ਬਾਕੀ ਗੁਰੂਆਂ ਦੀ ਧਰਤ ਹੈ, ਛੋਟੀ ਉਮਰ ਕੋਈ ਬੱਚਾ ਇਸ ਦੁਨੀਆ ਤੋਂ ਨਾ ਚਲਾ ਜਾਵੇ, ਹਰ ਇੱਕ ਮਾਂ ਦੀ ਦੁਆ ਹੁੰਦੀ ਹੈ ਵੀ ਪੁੱਤ ਮੇਰਾ ਚੈਂਪੀਅਨ ਬਣੇ, ਪੁੱਤ ਮੇਰਾ ਸਟਾਰ ਬਣੇ ਰੰਗਲੇ ਪੰਜਾਬ ਦਾ। ਉਹੀ ਸਾਡੀਆਂ ਮਾਤਾਵਾਂ, ਉਹੀ ਸਾਡੀਆਂ ਭੈਣਾਂ। ਅੱਜ ਤੀਆਂ ਦਾ ਤਿਉਹਾਰ ਪਿੰਡ ਧੌਲ ਖੁਰਦ ਦੇ ਵਿੱਚ ਬੜੀ ਸਰਧਾ ਤੇ ਭਾਵਨਾ ਦੇ ਨਾਲ ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ। ਮੈਂ ਬੇਨਤੀ ਕਰਦਾ ਹੁਣ ਪੰਜਾਬ ਦੀ ਬੁਲੰਦ ਆਵਾਜ਼ ਸਾਡੇ ਸਾਡੀਆਂ ਭੈਣਾਂ ਧੀਮਾਨ ਸਿਸਟਰ ਜੀ, ਕਿਉਂਕਿ ਅੱਜ ਮੈਨੂੰ ਲੱਗਦਾ ਵੀ ਰਿਸ਼ਤੇ ਦੇ ਵਿੱਚ ਹੋਰ ਵੀ ਭੈਣਾਂ ਆਈਆਂ ਨੇ, ਤੇ ਸਾਰਿਆਂ ਦਾ ਹੀ ਧੰਨਵਾਦ ਆ। ਹਾਂਜੀ।
ਇੱਥੇ ਕਰੋ, ਇੱਥੇ।